ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸੈਦੋਕੇ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਤਹਿਸੀਲ ਬਾਬਾ ਕਾਲਾ ਸਾਹਿਬ। ਇਸ ਘਰ ਦੇ ਵਿੱਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਬਹੁਤ ਹੀ ਟੌਪ ਦੇ ਪਸ਼ੂ ਹੁੰਦੇ, ਅੱਜ ਫੇਰ ਚੰਗੀਆਂ ਵਹਿੜਾਂ ਦਿਖਾਉਣੀਆਂ ਵੀਹ ਪਲੱਸ ਲੀਟਰ ਵਾਲੀਆਂ, ਇੱਕ ਦਿਖਾਉਣੀ ਆ ਜੀ ਮੱਝ ਬਿਲਕੁਲ ਸਸਤੇ ਮੁੱਲ ਦੀ। ਆਪਾਂ ਬਾਕੀ ਦੀ ਜਾਣਕਾਰੀ ਲੈ ਲਾਂਗੇ ਵੀਰ ਕੋ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ ਠੀਕ ਠਾਕ? ਵਧੀਆ ਵਧੀਆ।
ਠੀਕ ਹੈ ਜੀ, ਤੇ ਐਡਰੈਸ ਦੱਸ ਦਿਓ ਭਾਜੀ ਆਪਣਾ।
ਭਾਜੀ ਨਾਂ ਜਗਤਾਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਮਹਿਤਾ ਚੌਕ ਪੈਂਦਾ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਭਾਜੀ।
ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਪੰਜਾਹ।
ਠੀਕ ਆ। ਤੇ ਅੱਜ ਫੇਰ ਵੱਡੀਆਂ ਵੈੜਾਂ ਹੈ ਲਿਆਂਦੀਆਂ ਤੇ ਇੱਕ ਮੱਝ, ਤੇ ਸਾਰੀਆਂ ਦਾ ਮੁੱਲ ਇੱਕੋ ਹੀ ਕਰਨਾ ਅੱਜ,
ਆਹ ਵੱਡੀਆਂ ਅੱਜ ਇੱਕ ਮੱਝ, ਮੁੱਲ ਤਿੰਨਾਂ ਦਾ ਇੱਕ ਆ, ਇੱਕ ਦਾ ਵੱਖਰਾ।
ਇੱਕ ਦਾ ਵੱਖਰਾ।
ਹਾਂ,
ਠੀਕ ਆ। ਬਾਕੀ ਵੱਡੀਆਂ ਕੋਈ ਛੋਟੀਆਂ ਨਹੀਂ ਗੀਆਂ ਹਨਾ, ਵੈੜਾਂ ਵੀ ਕਾਫੀ ਵੱਡੀਆਂ ਤਕੜੀਆਂ।
ਵੱਡੀਆਂ ਵੱਡੀਆਂ ਸਾਰੀਆਂ ਵੱਡੀਆਂ।
ਆਹ ਵੇਖੋ। ਤੇ ਫੋਨ ਨੰਬਰ ਇੱਕ ਵਾਰ ਫੇਰ ਦੱਸ ਦਿਓ ਜੀ ਆਪਣਾ।
ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਪੰਜਾਹ।
ਤੇ ਸ਼ੁਰੂਆਤ ਵੱਡੀ ਤੋਂ ਹੀ ਕਰੀਏ, ਫਾਰਮ ਵਾਲੀ ਹੈ।
ਆਹ ਵੱਡੀਆਂ। ਹਾਂਜੀ,
ਕਿੰਨਾ ਦੁੱਧ ਆ ਜੀ ਇਹਦੇ ਕੋਲ?
ਉਹ ਵੀਰ ਬਾਈ ਲੀਟਰ ਦੁੱਧ ਆ, ਵੀਹ ਬੰਦਾ ਮੰਨ ਕੇ ਲਵੇ ਕੋਈ, ਪਰ ਲੱਗੀ ਮਸ਼ੀਨ ਤੇ ਜੇ।
ਅੱਛਾ ਜੀ, ਅੱਛਾ ਮਸ਼ੀਨ ਤੇ ਲੱਗੀ ਆ।
ਹਾਂਜੀ,
ਤੋਰ ਦੋ। ਕੱਦ ਵੇਖੋ ਜੀ ਕਿੱਡਾ ਵੱਡਾ, ਬੇਲ ਬੜੀ ਲੰਮੀ ਆ, ਲੇਵਾ ਵੇਖੋ ਜੀ ਕਿੱਡਾ ਸੋਹਣਾ ਇਹਦਾ, ਕੁਆਲਿਟੀ ਚੰਗੀ ਆ। ਵੀਹ ਲੀਟਰ ਜਿਹੜਾ ਦੁੱਧ ਇਹਦੇ ਕੋਲ ਹੁਣ ਹਾਜ਼ਰ ਆ। ਤੇ ਇਹਨੂੰ ਸੂਈ ਨੂੰ ਭਾਜੀ ਕਿੰਨਾ ਟਾਈਮ ਹੋ ਗਿਆ ਭਲਾ?
ਸੂਈ ਨੂੰ ਘੱਟੋ ਘੱਟ ਢਾਈ ਤੋਂ ਤਿੰਨ ਮਹੀਨੇ ਹੋਣ ਲੱਗ ਗਏ, ਮੱਛੀ ਲਾ ਲਈ ਉਹਨਾਂ ਨੇ,
ਢਾਈ ਤੋਂ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਬਣੀ ਨੂੰ ਇੱਕ ਮਹੀਨਾ ਹੋਇਆ ਜੀ।
ਅੱਛਾ, ਬਣੀ ਵੀ ਹੈਗਾ, ਵਸ਼ੀ ਲਾ ਲਈ ਆ।
ਹਾਂ, ਮੱਛੀ ਉਹਨਾਂ ਲਾ ਲਈ ਆ।
ਵੇਖੋ ਜੀ ਕੱਦ ਕਾਠ ਪੂਰਾ ਵੱਡਾ ਵਾ, ਕੁਆਲਿਟੀ ਤੁਸੀਂ ਚੈੱਕ ਕਰੋ ਵੀ ਨਿੱਕਾ ਮੂੰਹ, ਬੇਲ ਦੀ ਲੰਮੀ, ਪਿੱਛੋਂ ਚੌੜੀ। ਥਾਣ ਵੇਖੋ ਕਿੱਡਾ ਸੋਹਣਾ ਲੱਗਾ ਕੁਆਲਿਟੀ ਵਾਲਾ। ਆਹ ਵੇਖੋ ਜੀ, ਲੇਵਾ ਚੰਗਾ ਸੋਹਣਾ। ਤੇ ਬਾਕੀ ਇੱਕ ਗੱਲ ਵੀਰ ਨੇ ਦੱਸੀ ਆ ਕਿ ਲੱਗੀ ਮਸ਼ੀਨ ਤੇ ਆ, ਮਸ਼ੀਨ ਦੇ ਨਾਲ ਹੀ ਇਹਦੀ ਚਵਾਈ ਹੁੰਦੀ ਆ। ਥਾਣ ਸੋਹਣੇ ਲੱਗੇ ਆ। ਰੱਸੀ ਪਾਉਣੀ ਪੈਂਦੀ ਭਾਜੀ ਚਵਾਈ ਦੇ?
ਨਹੀਂ ਵੀਰਾ, ਕੋਈ ਰੱਸੀ ਨਹੀਂ।
ਠੀਕ ਹੈ। ਤੇ ਹੱਥ ਨਾਲ ਚਵਾਈ ਕਰ ਨਹੀਂ ਦਿੰਦੀ?
ਨਹੀਂ ਚੋਕ ਉਹ ਆਂਦੀ ਕੁਛ ਨਹੀਂ ਆ, ਥੱਲੇ ਬਹਿ ਜਾ ਭਾਵੇਂ, ਬਸ ਇਹਨੇ ਪਸਮ ਬਹਿਣਾ ਇਦਾਂ ਇਦਾਂ ਨਹੀਂ ਚੋਣੀ ਇਹ,
ਹਾਂਜੀ ਠੀਕ ਹੈ। ਅੱਛਾ ਠੀਕ ਆ,
ਇੱਥੋਂ ਫੜ ਲਓ ਉੱਤੋਂ ਫਿਰ ਆਈ ਜਾਂਦੀ ਉਹਦੇ ਇਦਾਂ, ਥੋੜਾ ਉੱਪਰੋਂ ਫੜਨਾ ਪੈਂਦਾ ਥਾਂ।
ਠੀਕ ਆ। ਥਾਣ ਉੱਪਰੋਂ ਫੜਨਾ ਪੈਂਦਾ।
ਮੈਂ ਹੱਥ ਨਾਲ ਚੋਣਾ ਤਾਂ, ਮੈਂ ਹੱਥ ਨਾਲ ਚੋਣਾ ਹੁਣ ਇਹਨੂੰ, ਥੱਲੇ ਨਹੀਂ ਆਉਂਦਾ, ਉੱਤੋਂ ਫੜਨਾ ਪੈਂਦਾ ਮਾ ਮਾਸ਼ੀ ਇਦਾਂ ਫੜੋ ਉੱਤੋਂ
ਅੱਛਾ, ਵੀ ਥੱਲੋਂ ਫੜ ਕੇ ਚਵਾ ਨਹੀਂ ਹੁੰਦਾ। ਠੀਕ ਆ, ਵੀ ਜਿਹੜੇ ਹਿਸਾਬ ਨਾਲ ਪਹਿਲਾਂ ਮਸ਼ੀਨ ਤੇ ਲੱਗੀ ਉਸੇ ਹਿਸਾਬ ਨਾਲ ਚਵਾ ਹੁੰਦਾ ਇਹਦਾ।
ਮਸ਼ੀਨ ਤੇ। ਹਾਂ ਹਾਂਜੀ ਹਾਂਜੀ।
ਠੀਕ ਆ।
ਤੇ ਜੇ ਭਾਜੀ ਕਿਸੇ ਕੋਲ ਮਸ਼ੀਨ ਨਾ ਹੋਵੇ ਤੇ ਇਦਾਂ ਚਵਾਈ ਚਵਾ ਹੋ ਜਾਊਗਾ।
ਐਦਾਂ, ਹਾਂ, ਐਦਾਂ ਚੋਨੇ ਆਪਾਂ ਹੁਣ।
ਵੀ ਦੁੱਧ ਥੋੜਾ ਥੋੜਾ ਕਰਕੇ ਲਾਉਂਦੀ ਆ ਇਦਾਂ?
ਨਹੀਂ, ਦੁੱਧ ਇਕੱਠਾ ਲਾਉਂਦੀ ਆ, ਪਰ ਚੋਣਾ ਥਣ ਤਾਂ ਉੱਤੋਂ ਫੜਨਾ ਪੈਣਾ ਇਥੋਂ।
ਹਾਂ, ਵੀ ਉੱਪਰੋਂ ਥਣ ਫੜਨਾ ਪੈਂਦਾ ਵਾ।
ਆਹ ਵੇਖੋ, ਐਦਾਂ ਫੜਿਆ ਜਿੱਦਾਂ ਹੁਣ ਐਦਾਂ ਐਦਾਂ ਨਹੀਂ ਆਉਣਾ, ਇਦਾਂ ਇਦਾਂ ਧਾਰਾਂ ਆਉਣੀ ਥੋੜੀਆਂ, ਤੇ ਐਦਾਂ ਫੜਨਾ ਉੱਤੋਂ ਆ ਗਿਆ ਇਦਾਂ ਐਦਾਂ ਇੱਥੋਂ ਫੜ ਲਿਆ, ਫਿਰ ਪੂਰਾ ਦੁੱਧ ਆਉਣਾ।
ਹਾਂਜੀ, ਇਦਾਂ ਘੱਟ ਆਉਂਦਾ, ਉੱਪਰੋਂ ਫੜਨਾ ਪੈਂਦਾ ਵਾ ਥਣ, ਵੀ ਲੇਵਾ ਹੱਥ 'ਚ ਲੈਣਾ ਪੈਂਦਾ ਥੋੜਾ ਜਿਹਾ।
ਆਹ ਇੰਨੀ ਲੈਣੀ ਪੈਂਦੀ ਵਿੱਚ ਹੱਥ, ਜਿੱਦਾਂ ਮਸ਼ੀਨ ਲੱਗਦੀ ਨਾ ਉਦਾਂ ਹੀ।
ਠੀਕ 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 ਆ। ਥਣਾਂ ਦੀ ਬਾਤ ਘਾਟ ਨਹੀਂ ਹੈਗੀ ਕੋਈ?
ਥਾਣ ਕੋਈ ਵੱਧ ਘੱਟ ਨਹੀਂ,
ਠੀਕ, ਰੱਸੀ ਵੀ ਨਹੀਂ ਪਾਉਣੀ ਪੈਂਦੀ।
ਰੱਸੀ ਵੀ ਕੋਈ ਨਹੀਂ ਪਾਉਣੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ ਪਚਵੰਜਾ ਹਜ਼ਾਰ ਰੁਪਈਆ।
ਠੀਕ ਆ। ਬਾਕੀ ਜੇ ਕੋਈ ਮਸ਼ੀਨ ਵਾਲਾ ਲੈ ਜੇ ਤੇ ਉਹ ਉਹਦੇ ਲਈ ਹੋਰ ਫਾਇਦਾ ਵਾ, ਹਨਾ
ਉਹਦੇ ਲਈ ਵਧੀਆ। ਹਾਂ, ਅਗਲਾ ਮਸ਼ੀਨ ਲੈ ਆਵੇ ਆਪਣੀ, ਜੇ ਕੋਈ ਹੈਗੀ ਹੱਥ ਵਾਲੀ ਦੂਜੀ, ਉਹ ਲੈ ਆਵੇ, ਇੱਥੇ ਚਵਾ ਕੇ ਦਊਂਗਾ।
ਜੀ? ਜੀ
ਦੁੱਧ ਘੱਟ ਗਿਆ, ਉਹ ਗਰੰਟੀ ਹੋਊ ਆਪਣੀ, ਕਿਰਾਇਆ ਦੇਵਾਂਗੇ ਆਉਣ ਜਾਂਦਾ ਜੇ ਦੁੱਧ ਘੱਟ ਜੇ ਤੇ।
ਠੀਕ ਹੈ ਠੀਕ ਹੈ ਠੀਕ ਹੈ। ਜੇ ਦੁੱਧ ਘਟ ਜੂਗਾ ਪਚਵੰਜਾ ਹਜ਼ਾਰ ਚ ਮਾਨਤਾਨ ਹੋ ਜੂਗਾ।
ਹਾਂਜੀ, ਹਾਂ, ਮਾਨਤਨ ਕਰਾਂਗੇ।
ਠੀਕ ਆ। ਦੂਜੇ ਨੰਬਰ ਵਾਲੀ ਬਾਰੇ ਦੱਸੀਏ ਜੀ।
ਇਹ ਵੀ ਨਾ ਸੂਈ ਨੂੰ ਹੋ ਗਏ ਵੀਹ ਬਾਈ ਦਿਨ, ਮਗਰ ਵੱਛੀ ਇਹਦੇ।
ਵੀਹ ਬਾਈ ਦਿਨ। ਵੱਛੀ ਮਗਰ ਇਹਦੇ, ਵੱਛੀ ਅੰਦਰ ਵੱਜੀ ਆ, ਮਾੜੀ ਝਾਤੀ ਮਰਾ ਦਿੰਨੇ ਵੱਛੀ ਨੂੰ ਵੀ।
ਹਾਂ, ਵੱਛੀ ਅੰਦਰ ਆ। ਮਰਾ ਉਰਲੇ ਬੰਨੇ ਵੱਜੀ ਇੱਕ।
ਠੀਕ ਆ, ਦੋਵੇਂ ਬੱਚੇ ਅੰਦਰ ਆ। ਆ ਉਰਲੀਆਂ ਦੋਵਾਂ ਦੇ ਬੱਚੇ ਹੈਗੇ ਆ। ਆਹ ਵਾ ਜੀ ਵੱਛੀ, ਆ ਚਿੱਟੇ ਮੂੰਹ ਵਾਲੀ ਵੱਛੀ ਆ। ਆਹ ਵੱਛਾ ਦੂਜੀ ਦਾ ਜਿਹੜੀ ਇੱਧਰ ਵੱਜੀ ਆ। ਕਿੰਨਾ ਭਾਈ ਦੁੱਧ ਇਹਦੇ ਕੋਲ?
ਦੇਖੋ ਇਹਦਾ ਦੁੱਧ ਪੰਜ ਲੀਟਰ ਕਹਿਣ ਵਾਲਾ, ਪੱਕਾ ਬਾਈ ਲੀਟਰ ਕੰਡੇ ਚੋਖਣ ਵਾਲਾ।
ਅੱਛਾ, ਪੰਜੀ ਲੀਟਰ। ਠੀਕ ਹੈ ਜੀ, ਠੀਕ ਆ।
ਤਿੰਨ ਟਾਈਮ ਆਪਾਂ ਚੋਂਦੇ ਇਹਨੂੰ। ਹਾਂਜੀ,
ਤੋਰ ਲਓ ਜੀ ਇਹਨੂੰ। ਪੱਚੀ ਲੀਟਰ ਦੁੱਧ ਜਿਹੜਾ ਇਹਦੇ ਕੋਲ ਹੁਣ ਹਾਜ਼ਰ ਆ। ਬਾਕੀ ਕੱਦ ਕਾਠ ਵੀ ਸੋਹਣਾ, ਥਾਣ ਬੜੇ ਚੰਗੇ ਲੱਗੇ ਆ। ਕੁਆਲਿਟੀ ਵੇਖੋ ਜੀ ਵੈੜ ਦੀ। ਸੂਆ ਇਹਦਾ ਕਿੰਨਵਾਂ ਜੀ?
ਤੂੰ ਆ ਕੋਈ ਦੂਜਾ ਤੀਜਾ ਮੰਨ ਲੈ ਬੰਦਾ,
ਦੂਜਾ ਜਾਂ ਤੀਜਾ, ਆਪਣੀ ਸਮਝ ਕਰੇ ਹਨਾ। ਬਾਕੀ ਥਾਣ ਸੋਹਣੇ ਲੱਗੇ ਆ ਜੀ ਇਹਨੂੰ, ਕੁਆਲਿਟੀ ਲੱਗਿਆ ਥਾਣ ਚੰਗਾ, ਦੁੱਧ ਵਾਲੀ ਆ ਜੀ।
ਆਪਾਂ ਲਿਆਂਦੀਆਂ ਹੀ ਆਪਾਂ ਹੁਣ।
ਇੱਥੇ ਹੀ ਮੋੜ ਲਿਆਓ, ਆਜੋ ਭਾਜੀ, ਆਜੋ ਮੋੜ ਲਓ, ਕਰੋ ਚੈੱਕ ਜੀ। ਕੱਦ ਕਾਠ ਵੀ ਸੋਹਣਾ ਵਾ, ਚੰਗੀ ਆ। ਪੱਚੀ ਲੀਟਰ ਦੁੱਧ ਹਾਜ਼ਰ ਆ। ਇਹਨੂੰ ਰੱਸੀ ਪਾਉਣੀ ਪੈਂਦੀ ਭਾਜੀ?
ਨਹੀਂ, ਰੱਸੀ ਨਹੀਂ ਪਾਉਣੀ, ਐਦਾਂ ਹੀ ਵੀ।
ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਇਆ ਜੀ, ਛੋੜ ਕਰ ਦਾਂਗੇ ਵਿੱਚ ਬੰਦਾ ਫੋਨ ਲਾਊਗਾ।
ਛੋੜ ਕਿੰਨੀ ਕਰ ਦੋਗੇ ਮੌਕੇ ਤੇ, ਹਨਾ?
ਹਾਂਜੀ ਹਾਂਜੀ ਹਾਂਜੀ।
ਫੋਨ ਲਾਵੇ ਕੋਈ ਵੀ। ਚੰਗੀ ਆ ਜੀ, ਕੁਆਲਿਟੀ ਚੰਗੀ ਆ। ਤੇ ਆ ਜਿਹੜੀ ਇਹਦੇ ਕੋਲ ਕਿੰਨਾ ਦੁੱਧ ਆ?
ਇਹਦੇ ਕੋਲ ਬਾਈ ਪੰਦਰਾਂ ਲੀਟਰ ਦੁੱਧ ਆ ਹੁਣ ਇਹ ਵੇਲੇ, ਚੌਦਾਂ ਬੰਦਾ ਮੰਨ ਲੈ ਪੱਕਾ।
ਅੱਛਾ, ਪੰਦਰਾਂ ਲੀਟਰ। ਇਹਦਾ ਵੱਛਾ ਬੱਜਾ ਅੰਦਰ।
ਇਹਦਾ ਬੱਚਾ ਅੰਦਰ ਜੇ।
ਠੀਕ ਆ। ਇਧਰਲੇ ਬੰਨੇ ਜਿਹੜਾ ਬੱਜਾ ਹਨਾ, ਡੱਬਾ ਵੱਛਾ।
ਹਾਂਜੀ, ਡੱਬਾ ਬੱਚਾ ਜਿਹੜਾ
ਸੂਆ ਇਹਦਾ ਕਿੰਨਾ ਵਾ?
ਉਹ ਮੇਰਾ ਘਰ ਵਾਲੇ ਦੂਜਾ ਹੀ ਕਹਿੰਦਾ ਸੀ, ਭਾਵੇਂ ਦੂਜਾ ਮੰਨ ਲੈ ਤੀਜਾ ਮੰਨ ਲੈ, ਸੂਏ ਆਪਾਂ ਨਹੀਂ ਕੋਈ ਗਰੰਟੀ ਦੇ।
ਆਪਣੀ ਸਮਝ ਕਰੇ, ਡੱਬ ਚੈੱਕ ਕਰੇ, ਡੱਬ ਕਿੱਦਾਂ ਕਿੱਡਾ ਸੋਹਣਾ ਵਧੀਆ, ਬਰੀਡ ਵੇਖੋ ਕਿੱਡੀ ਚੰਗੀ ਆ, ਸੋਹਣੀ ਸੁਨੱਖੀ ਪੂਰੀ ਆ ਜੀ।
ਹਾਂਜੀ,
ਬਾਕੀ ਥਾਣ ਦੀ ਕੁਆਲਿਟੀ ਬੜੀ ਵਧੀਆ, ਲੇਵਾ ਵੀ ਚੰਗਾ, ਕੱਦ ਕਾਠ ਵੀ ਚੰਗਾ ਸੋਹਣਾ ਵਾ, ਸੋਹਣੀ ਸੁਨੱਖੀ ਬੜੀ ਆ ਜੀ। ਆ ਜਾਓ, ਮੋੜ ਲਓ।
ਇਹਨੂੰ ਵੀ ਨੀ ਰੱਸੀ ਪਾਉਣੀ ਪੈਂਦੀ?
ਰੱਸੀ ਨਹੀਂ ਪਾਉਣੀ ਪੈਂਦੀ ਇਹਨੂੰ ਇਦਾਂ ਹੀ।
ਠੀਕ ਆ। ਹੁਣ ਪੰਦਰਾਂ ਲੀਟਰ ਦੁੱਧ,
ਰੱਸੀ ਕਿਸੇ ਨੂੰ ਨਹੀਂ ਪਾਉਣੀ। ਹੁਣ ਪੰਦਰਾਂ ਲੀਟਰ, ਚੌਦਾਂ ਮੰਨ ਕੇ ਬੰਦਾ ਸੌਦਾ ਕਰ ਲੇ।
ਚੌਦਾਂ ਮੰਨ ਕੇ ਸੌਦਾ ਕਰ ਲੇ। ਬਾਕੀ ਥਣ ਦੀ ਕੁਆਲਿਟੀ, ਪ੍ਰਿੰਟ ਪ੍ਰਿੰਟ ਚੰਗਾ ਸੋਹਣਾ ਵਾ। ਸੂਈ ਨੂੰ ਕਿੰਨਾ ਕੁ ਟਾਈਮ ਦੱਸਿਆ ਜੇ?
ਇਹਨੂੰ ਹੋ ਗਏ ਪੰਜੀ ਕੁ ਦਿਨ।
ਪੰਜੀ ਦਿਨ ਹੋ ਗਏ।
ਅੱਛਾ,
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਵੀ ਪਚਵੰਜਾ ਹਜ਼ਾਰ ਰੁਪਈਆ।
ਛੋੜ ਹੋ ਜੂਗੀ?
ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਪਾਂ ਮੱਝ ਦਿਖਾ ਦਈਏ।
ਆਹ ਮੱਝ ਜੀ,
ਕਿੰਨਾ ਦੁੱਧ ਹੈ ਜੀ ਇਹਦੇ ਕੋਲ?
ਇਹਦੇ ਕੋਲ ਅੱਠ ਲੀਟਰ ਦੁੱਧ ਆ।
ਅੱਠ ਲੀਟਰ ਦੁੱਧ।
ਹਾਂਜੀ,
ਠੀਕ ਹੈ ਜੀ। ਤੇ ਮਿਲਦੀ ਪਹਾੜੇ ਤੇ ਜੀ?
ਤੇ ਸ਼ਾਮਾਂ ਨੂੰ ਪਹਾੜੇ ਤੇ ਮਿਲਦੀ ਜੇ ਤੇ ਸਵੇਰੇ ਟੀਕਾ ਲਾਉਂਦੇ ਜੇ।
ਹਾਂਜੀ, ਸਵੇਰੇ ਟੀਕਾ ਲਾਉਂਦੀ ਹੈ।
ਹਾਂਜੀ, ਬਣੀ ਨੂੰ ਚਾਲੀ ਦਿਨ ਹੋ ਗਏ ਆ।
ਠੀਕ ਹੈ। ਬਣੀ ਵੀ ਹੈਗਾ? ਚਾਲੀ ਦਿਨ ਹੋ ਗਏ।
ਹਾਂਜੀ, ਪਰਸੋਂ ਆਪਣੇ ਕੋਲ ਆਈ, ਉੱਥੇ ਪਹਾੜੇ ਤੇ ਮਿਲਦੀ ਸੀ।
ਠੀਕ, ਤੋਰ ਲਓ ਜੀ ਇਹਨੂੰ ਵੀ। ਬਾਕੀ ਸੋਹਣੀ ਸੁਨੱਖੀ ਵੇਖੋ ਕਿੱਡੀ ਆ, ਕੁਆਲਿਟੀ ਵਾਲੀ ਮੱਝ ਆ। ਬਾਕੀ ਲੇਵਾ ਤੁਹਾਨੂੰ ਦਿਖਾਉਨੇ ਆ ਵੀ ਇਹਦਾ ਵੀ ਚੰਗਾ ਵਾ, ਹੈ ਤੋਕੜਾ ਤੇ ਸੱਜਣਾ ਵਰਗਾ ਲੇਵਾ ਲਈ ਫਿਰਦੀ ਹੈ ਜੀ। ਆਹ ਵੇਖੋ, ਲੇਵਾ ਚੈੱਕ ਕਰੋ। ਦੁੱਧ ਛੇ ਕਿਲੋ ਹੀ ਆ ਇਹਦੇ ਕੋਲ ਇਸ ਟਾਈਮ ਤੇ ਹਾਜ਼ਰ ਜਿਹੜਾ। ਆ ਜਾਓ ਭਾਜੀ, ਮੋੜ ਲਿਓ, ਆ ਜਾਓ।
ਅੰਦਰ ਹੀ ਬੰਦ ਬੰਦ ਬੰਦ।
ਬਾਕੀ ਵੀਰ ਜੀ ਥਣਾ ਥੁਣਾ ਦੀ ਕੋਈ ਬਾਤ ਘੱਟ ਨਹੀਂ ਹੈਗੀ?
ਨਹੀਂ, ਥਾਂ ਤੇ ਕੋਈ ਵਾਧ ਘੱਟ ਨਹੀਂ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ ਪਚਵੰਜਾ ਹਜ਼ਾਰ ਹੀ ਹੋ ਜਾਊ।
ਛੋੜ ਹੋ ਜੂਗੀ? ਠੀਕ ਹੈ ਜੀ।
ਹਾਂਜੀ, ਬਸ ਬਾਕੀ ਸਭ ਠੀਕ ਠਾਕ।
ਕਰਨੀ ਕੋਈ ਗੱਲਬਾਤ ਹੋਰ ਜੀ?
ਮੇਰਾ ਵੀਰ ਆਵੇ, ਦੋ ਟਾਈਮ ਚੋਲੇ, ਦੁੱਧ ਘੱਟ ਵੱਧ ਜਾਵੇ, ਆਪਣੀ ਗਰੰਟੀ ਹੋਊਗੀ।
ਠੀਕ ਆ, ਠੀਕ ਹੈ ਜੀ। ਲਾ ਲਿਓ ਵੀਰ ਨੂੰ ਫੋਨ। ਤੇ ਚਾਰ ਹੀ ਪਸ਼ੂ ਆ, ਚਾਰੇ ਪਸ਼ੂ ਸੋਹਣੇ ਸੁਨੱਖੇ ਆ, ਚੰਗੀ ਕੁਆਲਿਟੀ ਦੇ ਆ। ਤੇ ਆ ਕੇ ਸੂਏ ਸਵਾਏ ਹੈਗੇ ਆ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।